ਗੱਲ ਕਰਦੇ ਹਾਂ ਲਗਾ ਮਾਤਰਾ ਦੀ। ਪੰਜਾਬੀ ਦੇ ਵਿੱਚ 10 ਲਗਾ ਮਾਤਰਾ ਹੁੰਦੀਆਂ ਹਨ। ਇਹ ਉਹ ਚਿੰਨ੍ਹ ਹੁੰਦੇ ਹਨ ਜਿਹੜੇ ਅੱਖਰਾਂ ਦੇ ਉਚਾਰਨ ਵਿੱਚ ਸਹਾਇਤਾ ਕਰਦੇ ਹਨ। ਸਭ ਤੋਂ ਪਹਿਲਾਂ ਆਉਂਦਾ ਹੈ ਮੁਕਤਾ। ਇਹ ਕਿਸੇ ਵੀ ਤਰੀਕੇ ਦੀ ਲਗਾ ਮਾਤਰਾ ਤੋਂ ਮੁਕਤ ਹੁੰਦਾ ਹੈ। ਸੋ ਇੱਕ ਅੱਖਰ ਜਿਹੜਾ ਹੁੰਦਾ ਹੈ, ਉਹਨੂੰ ਅਸੀਂ ਮੁਕਤਾ ਆਖ ਦਿੰਦੇ ਹਾਂ। ਇਹ ਚਾਰ ਜਾਂ ਪੰਜ ਮੁਕਤੇ ਜਾਂ ਫਿਰ ਦੋ ਜਾਂ ਤਿੰਨ ਮੁਕਤੇ ਜਦੋਂ ਇਕੱਠੇ ਹੋ ਕੇ ਇੱਕ ਸ਼ਬਦ ਬਣਾਉਂਦੇ ਹਨ, ਤਾਂ ਇਹ ਸਾਰੇ ਮੁਕਤਾ ਹੁੰਦੇ ਹਨ ਉਸ ਇੱਕ ਸ਼ਬਦ ਦੇ ਵਿੱਚ। ਜਿਵੇਂ ਆਪਾਂ ਬੋਲਣਾ ਹੋਵੇ ਘੱਗਾ ਤੇ ਰਾਰਾ ਇਕੱਠਾ ਹੋ ਕੇ ਬਣਦਾ ਹੈ ਘਰ। ਸੋ ਇਹ ਦੋ ਮੁਕਤੇ ਸਨ, ਘੱਗਾ ਤੇ ਰਾਰਾ, ਅਤੇ ਇਹਨਾਂ ਨੇ ਬਗੈਰ ਕਿਸੇ ਲਗਾ ਮਾਤਰਾ ਦੀ ਸਹਾਇਤਾ ਦੇ ਨਾਲ ਜਦ ਇੱਕ ਸ਼ਬਦ ਬਣਾ ਲਿਆ ਹੈ ਤਾਂ ਉਹ ਹੈ ਘਰ। ਇਸੇ ਤਰੀਕੇ ਨਾਲ ਹੀ ਕੱਕਾ, ਸੱਸਾ, ਰਾਰਾ, ਤੱਤਾ, ਚਾਰ ਮੁਕਤੇ ਤੇ ਸ਼ਬਦ ਬਣਿਆ ਕਸਰਤ। ਇਸੇ ਤਰੀਕੇ ਨਾਲ ਹੀ ਪੱਪਾ, ਰਾਰਾ, ਬੱਬਾ, ਤੱਤਾ, ਸ਼ਬਦ ਬਣਿਆ ਪਰਬਤ। ਊੜੇ ਅਤੇ ਈੜੀ ਨੂੰ ਛੱਡ ਕੇ ਬਾਕੀ ਸਾਰੇ ਅੱਖਰ ਜਿਹੜੇ ਹਨ, ਉਹ ਤੁਸੀਂ ਮੁਕਤਾ ਰੂਪ ਵਿੱਚ ਲਿਖ ਸਕਦੇ ਹੋ। ਅਗਲੀ ਲਗਾ ਮਾਤਰਾ ਹੈ ਕੰਨਾ। ਜਦੋਂ ਵੀ ਅਸੀਂ ਆ ਦੀ ਆਵਾਜ਼ ਦੇਣੀ ਹੋਵੇ, ਉੱਥੇ ਅਸੀਂ ਇਹਦੀ ਵਰਤੋਂ ਕਰਦੇ ਹਾਂ। ਊੜੇ ਅਤੇ ਈੜੀ ਤੋਂ ਇਲਾਵਾ ਬਾਕੀ ਸਾਰੇ ਅੱਖਰਾਂ ਦੇ ਨਾਲ ਕੰਨੇ ਦੀ ਵਰਤੋਂ ਕੀਤੀ ਜਾਂਦੀ ਹੈ ਇੱਥੇ। ਪਰ ਤੁਸੀਂ ਥੋੜਾ ਜਿਹਾ ਧਿਆਨ ਇਹ ਦੇਣਾ ਹੈ ਕਿ ਜਿਹੜਾ ਕੰਨਾ ਹੈ, ਇਹ ਅੱਖਰ ਦੇ ਅੱਧ ਤੱਕ ਹੀ ਆਉਂਦਾ ਹੈ। ਹਿੰਦੀ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਪੂਰੀ ਇੱਕ ਡੰਡੀ ਹੁੰਦੀ ਹੈ, ਪਰ ਪੰਜਾਬੀ ਦੇ ਵਿੱਚ ਕੰਨਾ ਜਿਹੜਾ ਹੈ ਅੱਧਾ ਹੀ ਹੁੰਦਾ ਹੈ। ਸੋ ਜੇ ਤੁਸੀਂ ਲਿਖਣਾ ਹੋਵੇ ਕਾਰ, ਕੱਕਾ, ਉਹਨੂੰ ਕੰਨਾ ਤੇ ਫਿਰ ਰਾਰਾ, ਕਾਰ। ਆ ਦੀ ਆਵਾਜ਼ ਦੇ ਲਈ ਤੁਸੀਂ ਕਾਰ ਦੇ ਵਿੱਚ ਕੰਨੇ ਦੀ ਵਰਤੋਂ ਕੀਤੀ ਹੈਗੀ ਹੈ, ਸੋ ਇਹ ਬਣ ਗਿਆ ਕਾਰ। ਇਸੇ ਤਰੀਕੇ ਨਾਲ ਹੀ ਜੇ ਤੁਸੀਂ ਲਿਖਣਾ ਹੋਵੇ ਮਾਲ, ਜਾਂ ਇਸੇ ਤਰੀਕੇ ਨਾਲ ਜੇ ਤੁਸੀਂ ਲਿਖਣਾ ਹੋਵੇ ਮਾਮਾ, ਚਾਚਾ। ਅਗਲੀ ਲਗਾ ਮਾਤਰਾ ਹੈ ਸਿਹਾਰੀ। ਹਿੰਦੀ ਦੇ ਵਿੱਚ ਜਿਵੇਂ ਆਪਾਂ ਛੋਟੀ ਈ ਨੂੰ ਲਾਉਂਦੇ ਹਾਂ, ਇਹ ਬਿਲਕੁਲ ਉਸੇ ਤਰੀਕੇ ਨਾਲ ਹੀ ਹੁੰਦੀ ਹੈ ਤੇ ਇਹਦਾ ਉਚਾਰਨ ਵੀ ਉਦਾਂ ਹੀ ਹੁੰਦਾ ਹੈਗਾ। ਅੱਖਰ ਤੇ ਇਹ ਖੱਬੇ ਪਾਸੇ ਲਿਖੀ ਜਾਂਦੀ ਹੈ। ਊੜੇ ਅਤੇ ਐੜੇ ਨੂੰ ਛੱਡ ਕੇ ਬਾਕੀ ਸਾਰੇ ਅੱਖਰਾਂ ਨਾਲ ਇਹਦੀ ਵਰਤੋਂ ਕੀਤੀ ਜਾਂਦੀ ਹੈ। ਜਿਵੇਂ ਕਿ ਕਿਸਮਤ, ਮਿੱਤਰ, ਮਿਸ਼ਰੀ, ਕਿਸ਼ਤੀ, ਬਹੁਤ ਸਾਰੇ ਸ਼ਬਦ ਤੁਸੀਂ ਬਣਾ ਸਕਦੇ ਹੈਗੇ ਹੋ ਸਿਹਾਰੀ ਨੂੰ ਵਰਤ ਕੇ। ਪਰ ਇੱਥੇ ਇੱਕ ਗੱਲ ਦਾ ਹੋਰ ਧਿਆਨ ਰੱਖੋ ਕਿ ਜਦੋਂ ਵੀ ਤੁਸੀਂ ਸਿਹਾਰੀ ਦੀ ਵਰਤੋਂ ਹਾਹੇ ਨਾਲ ਕਰਦੇ ਹੈਗੇ ਹੋ, ਜੇ ਸਪੈਸ਼ਲੀ ਹਾਹਾ ਕਿਸੇ ਵੀ ਦੋ ਵਰਣਾਂ ਦੇ ਵਿਚਕਾਰ ਆ ਰਿਹਾ ਹੈਗਾ, ਸੋ ਉੱਥੇ ਭਾਵੇਂ ਆਵਾਜ਼ ਦੁਲਾਵਾਂ ਵਾਲੀ ਜਾਂ ਹੈ ਦੀ ਆਵਾਜ਼ ਆ ਰਹੀ ਹੋਵੇ, ਤਾਂ ਵੀ ਤੁਸੀਂ ਉੱਥੇ ਸਿਹਾਰੀ ਦੀ ਹੀ ਵਰਤੋਂ ਕਰੋਗੇ। ਜਿਵੇਂ ਕਿ ਜੇ ਤੁਸੀਂ ਲਿਖਣਾ ਹੈ ਰਹਿਣਾ, ਸੋ ਰਾਰਾ, ਹਾਹੇ ਨੂੰ ਸਿਹਾਰੀ, ਣਾਣੇ ਨੂੰ ਕੰਨਾ। ਆਵਾਜ਼ ਤਾਂ ਆ ਰਹੀ ਹੈ ਰਹਿਣਾ, ਐ ਦੀ ਆਵਾਜ਼ ਆ ਰਹੀ ਹੈਗੀ ਹੈ, ਪਰ ਤੁਸੀਂ ਹਾਹੇ ਨਾਲ ਉੱਥੇ ਸਿਹਾਰੀ ਲਾਉਣੀ ਹੈ। ਸਿਹਾਰੀ ਤੋਂ ਬਾਅਦ ਅਗਲੀ ਲਗਾ ਮਾਤਰਾ ਆਉਂਦੀ ਹੈ ਬਿਹਾਰੀ। ਜਿਵੇਂ ਸਿਹਾਰੀ ਖੱਬੇ ਪਾਸੇ ਲੱਗੀ ਸੀ, ਇਹ ਕਿਸੇ ਵੀ ਅੱਖਰ ਦੇ ਸੱਜੇ ਪਾਸੇ ਹੁੰਦੀ ਹੈ। ਸਿਹਾਰੀ ਦੇ ਵਿੱਚ ਈ ਦੀ ਆਵਾਜ਼ ਛੋਟੀ ਸੀ, ਇਹਦੇ ਵਿੱਚ ਥੋੜੀ ਜਿਹੀ ਲੰਬੀ ਹੁੰਦੀ ਹੈ। ਸੋ ਈ ਜਦੋਂ ਬੋਲਣਾ ਹੋਵੇ, ਉਦੋਂ ਅਸੀਂ ਬਿਹਾਰੀ ਦੀ ਵਰਤੋਂ ਕਰਦੇ ਹਾਂ। ਊੜੇ ਅਤੇ ਐੜੇ ਨੂੰ ਛੱਡ ਕੇ ਬਾਕੀ ਸਾਰੇ ਅੱਖਰਾਂ ਦੇ ਨਾਲ ਬਿਹਾਰੀ ਦੀ ਵਰਤੋਂ ਕੀਤੀ ਜਾ ਸਕਦੀ ਹੈ। ਜੇ ਆਪਾਂ ਲਿਖਣਾ ਹੋਵੇ ਕੀਮਤ ਜਾਂ ਫਿਰ ਕਸ਼ਮੀਰ, ਖੀਰ, ਇਹਨਾਂ ਸਭ ਦੇ ਵਿੱਚ ਤੁਸੀਂ ਬਿਹਾਰੀ ਦੀ ਵਰਤੋਂ ਕਰਦੇ ਹੋ।
ਅਗਲੀ ਲਗਾ ਮਾਤਰਾ ਹੈ ਔਂਕੜ। ਔਂਕੜ ਨੂੰ ਲਿਖਣ ਦੇ ਲੱਗਿਆਂ ਤੁਹਾਨੂੰ ਅੱਖਰ ਦੇ ਹੇਠਾਂ ਇੱਕ ਛੋਟੀ ਜਿਹੀ ਲਾਈਨ ਪਾਉਣੀ ਪੈਂਦੀ ਹੈ। ਛੋਟਾ ਊ ਜਿੱਦਾਂ ਹੁੰਦਾ ਹੈ, ਬਿਲਕੁਲ ਉਸੇ ਤਰੀਕੇ ਨਾਲ ਇਹਦੀ ਆਵਾਜ਼ ਆਉਂਦੀ ਹੈਗੀ ਹੈ। ਐੜੇ ਅਤੇ ਈੜੀ ਨੂੰ ਛੱਡ ਕੇ ਬਾਕੀ ਸਾਰੇ ਦੇ ਸਾਰੇ ਵਰਣਾਂ ਦੇ ਨਾਲ ਤੁਸੀਂ ਔਂਕੜ ਦੀ ਵਰਤੋਂ ਕਰ ਸਕਦੇ ਹੋ। ਜੇ ਤੁਸੀਂ ਲਿਖਣਾ ਹੈ ਕੁਰਸੀ ਜਾਂ ਕੁੱਤਾ ਜਾਂ ਫਿਰ ਵਹੁਟੀ, ਸਹੁਰਾ, ਇਹ ਸਾਰੇ ਸ਼ਬਦਾਂ ਦੇ ਨਾਲ ਤੁਸੀਂ ਔਂਕੜ ਦੀ ਵਰਤੋਂ ਕਰਦੇ ਹੋ। ਇੱਥੇ ਤੁਹਾਨੂੰ ਇੱਕ ਧਿਆਨ ਦੇਣ ਯੋਗ ਗੱਲ ਇਹ ਹੈਗੀ ਹੈ ਕਿ ਜੇ ਊੜਾ ਅਤੇ ਹਾਹਾ ਕਿਸੇ ਵੀ ਸ਼ਬਦ ਦੇ ਅੰਤ ਵਿੱਚ ਨਹੀਂ ਹਨ, ਸੋ ਔਂਕੜ ਕਦੀ ਵੀ ਕਿਸੇ ਸ਼ਬਦ ਦਾ ਅੰਤ ਨਹੀਂ ਕਰੇਗਾ। ਸੋ ਜੇ ਤੁਸੀਂ ਲਿਖਣਾ ਹੈ ਘਿਓ, ਸੋ ਊੜਾ ਹੈ, ਉਹਦੇ ਹੇਠਾਂ ਤੁਸੀਂ ਔਂਕੜ ਲਾ ਦਵੋਗੇ। ਇਸੇ ਤਰੀਕੇ ਨਾਲ ਜੇ ਤੁਸੀਂ ਲਿਖਣਾ ਹੈ ਸੌ, ਸੋ ਹਾਹਾ ਹੈ, ਔਂਕੜ ਲੱਗ ਜਾਵੇਗਾ, ਉੱਤੇ ਟਿੱਪੀ ਲੱਗ ਜਾਵੇਗੀ, ਸੋ ਇਹ ਆਪਣੇ ਆਪ ਵਿੱਚ ਇੱਕ ਸ਼ਬਦ ਬਣ ਜਾਵੇਗਾ। ਇਹਨਾਂ ਦੋਵਾਂ ਤੋਂ ਇਲਾਵਾ ਔਂਕੜ ਕਦੀ ਵੀ ਕਿਸੇ ਸ਼ਬਦ ਦੇ ਅਖੀਰ ਵਿੱਚ ਨਹੀਂ ਆਉਂਦਾ ਹੈ। ਅਗਲੀ ਲਗਾ ਮਾਤਰਾ ਹੈ ਦੁਲੈਂਕੜ। ਬਿਲਕੁਲ ਜਿਵੇਂ ਆਪਾਂ ਔਂਕੜ ਲਿਖਿਆ ਸੀ, ਉਸੇ ਤਰੀਕੇ ਨਾਲ ਦੁਲੈਂਕੜ ਵੀ ਅੱਖਰ ਦੇ ਹੇਠਾਂ ਲਿਖਿਆ ਜਾਂਦਾ ਹੈ ਅਤੇ ਇੱਕ ਲਾਈਨ ਦੀ ਬਜਾਏ ਇੱਥੇ ਆਪਾਂ ਹੁਣ ਦੋ ਲਾਈਨਾਂ ਪਾ ਦੇਣੀਆਂ ਹਨ। ਇਹਦੇ ਵਿੱਚ ਵੀ ਇਹ ਬੜੇ ਊ ਵਰਗੀ ਆਵਾਜ਼ ਦਿੰਦਾ ਹੈ, ਭਾਵ ਕਿ ਤੁਸੀਂ ਊ ਨੂੰ ਜਦੋਂ ਥੋੜਾ ਜਿਹਾ ਖਿੱਚ ਕੇ ਬੋਲਦੇ ਹੈਗੇ ਤਾਂ ਉੱਥੇ ਆਪਾਂ ਦੁਲੈਂਕੜ ਦੀ ਵਰਤੋਂ ਕਰਦੇ ਹਾਂ। ਜਿਵੇਂ ਕਿ ਜੇ ਤੁਸੀਂ ਲਿਖਣਾ ਹੈ ਕੂੜਾ, ਸੋ ਕੂ ਲਿਖਣ ਦੇ ਲਈ ਤੁਹਾਨੂੰ ਇੱਥੇ ਦੁਲੈਂਕੜ ਦੀ ਵਰਤੋਂ ਕਰਨੀ ਪਵੇਗੀ। ਸੋ ਕੱਕਾ, ਉਹਦੇ ਹੇਠਾਂ ਤੁਸੀਂ ਲਾਇਆ ਦੁਲੈਂਕੜ, ਰਾੜਾ ਅਤੇ ਫਿਰ ਕੰਨਾ। ਸੋ ਕੂੜਾ ਹੋ ਗਿਆ, ਝੂਠ, ਜਲੂਸ, ਆਲੂ, ਇਦਾਂ ਹੀ ਜਿੰਨੇ ਸ਼ਬਦ ਹਨ ਇਹ ਸਾਰੇ ਤੁਸੀਂ ਦੁਲੈਂਕੜ ਦੀ ਮਦਦ ਨਾਲ ਲਿਖ ਸਕਦੇ ਹੋ। ਜਿਵੇਂ ਅਸੀਂ ਔਂਕੜ ਦੇ ਕੇਸ ਵਿੱਚ ਵੇਖਿਆ ਸੀ ਕਿ ਐੜੇ ਅਤੇ ਈੜੀ ਦੇ ਨਾਲ ਨਹੀਂ ਲੱਗਦਾ ਹੈ, ਬਿਲਕੁਲ ਉਸੇ ਤਰੀਕੇ ਨਾਲ ਦੁਲੈਂਕੜ ਵੀ ਐੜੇ ਅਤੇ ਈੜੀ ਦੇ ਨਾਲ ਨਹੀਂ ਲੱਗਦਾ ਹੈ, ਬਾਕੀ ਸਾਰੇ ਵਰਣਾਂ ਦੇ ਨਾਲ ਇਹਨੂੰ ਵਰਤਿਆ ਜਾ ਸਕਦਾ ਹੈ। ਅਗਲੀ ਲਗਾ ਮਾਤਰਾ ਹੈ ਲਾਂ। ਜਦੋਂ ਤੁਸੀਂ ਏ ਦੀ ਆਵਾਜ਼ ਕੱਢਣੀ ਹੋਵੇ, ਸੋ ਉੱਥੇ ਤੁਹਾਨੂੰ ਹੁਣ ਲਾਂ ਦੀ ਵਰਤੋਂ ਕਰਨੀ ਪਵੇਗੀ। ਜਦੋਂ ਆਪਾਂ ਲਾਂ ਨੂੰ ਕਿਸੇ ਅੱਖਰ ਦੇ ਉੱਪਰ ਲਿਖਣਾ ਹੈ, ਸੋ ਤੁਸੀਂ ਇਸ ਤਰੀਕੇ ਦੇ ਨਾਲ ਇਹਨੂੰ ਲਿਖਣਾ ਹੈ। ਇੱਥੇ ਕਿਸੇ ਤਰੀਕੇ ਨਾਲ ਵੀ ਕੋਈ ਕੁੰਡੀ ਇੱਥੇ ਨਹੀਂ ਘੁੰਮੇਗੀ। ਜਦੋਂ ਆਪਾਂ ਹਿੰਦੀ ਲਿਖਦੇ ਹਾਂ, ਉੱਥੇ ਕੁੰਡੀ ਜ਼ਰੂਰ ਘੁਮਾਈ ਜਾਂਦੀ ਹੈ, ਪਰ ਪੰਜਾਬੀ ਦੇ ਵਿੱਚ ਇਹ ਬਿਲਕੁਲ ਸਿੱਧੀ ਇੱਕ ਲਾਈਨ ਹੁੰਦੀ ਹੈ। ਊੜੇ ਅਤੇ ਐੜੇ ਨੂੰ ਛੱਡ ਕੇ ਲਾਂ ਸਾਰਿਆਂ ਨਾਲ ਹੀ ਵਰਤੀ ਜਾਂਦੀ ਹੈ, ਜਿਵੇਂ ਕਿ ਕੇਲਾ, ਗੇਂਦ, ਮੇਮ। ਸੋ ਬਹੁਤ ਸਾਰੇ ਸ਼ਬਦ ਤੁਸੀਂ ਬਣਾ ਸਕਦੇ ਹੋ ਲਾਂ ਨੂੰ ਵਰਤ ਕੇ। ਪਰ ਇੱਥੇ ਹੁਣ ਇੱਕ ਧਿਆਨ ਦੇਣ ਯੋਗ ਗੱਲ ਹੈ ਕਿ ਜੇ ਹਾਹਾ ਹੋਵੇ, ਕਿਸੇ ਦੋ ਵਰਣਾਂ ਦੇ ਵਿਚਕਾਰ ਹਾਹਾ ਹੋਵੇ ਅਤੇ ਉਸ ਤੋਂ ਜਿਹੜਾ ਪਹਿਲਾ ਵਰਣ ਹੈਗਾ ਉੱਥੇ ਆਵਾਜ਼ ਜਿਹੜੀ ਹੈ ਏ ਦੀ ਤੁਸੀਂ ਦੇਣੀ ਹੋਵੇ, ਸੋ ਉੱਥੇ ਤੁਸੀਂ ਹੁਣ ਲਾਂ ਦੀ ਬਜਾਏ ਸਿਹਾਰੀ ਦੀ ਵਰਤੋਂ ਕਰੋਗੇ। ਜਿਵੇਂ ਤੁਸੀਂ ਲਿਖਣਾ ਹੈ ਜਿਹੜਾ, ਸੋ ਅਸਲ ਵਿੱਚ ਜੱਜੇ ਦੇ ਨਾਲ ਆਵਾਜ਼ ਤਾਂ ਏ ਦੀ ਆ ਰਹੀ ਹੈ, ਜੇ, ਹੜਾ, ਪਰ ਇੱਥੇ ਹੁਣ ਜੱਜੇ ਦੇ ਉੱਤੇ ਤੁਸੀਂ ਲਾ ਲਾਉਣ ਦੀ ਬਜਾਏ ਇੱਥੇ ਤੁਸੀਂ ਸਿਹਾਰੀ ਦੀ ਵਰਤੋਂ ਕਰੋਗੇ। ਇਸੇ ਤਰੀਕੇ ਨਾਲ ਹੀ ਕਿਹੜਾ, ਇਹਨਾਂ, ਇਹਨਾਂ ਸਭ ਦੇ ਵਿੱਚ ਸਿਹਾਰੀ ਦੀ ਵਰਤੋਂ ਕੀਤੀ ਜਾਵੇਗੀ, ਲੇਕਿਨ ਬੋਲਿਆ ਉਸੇ ਤਰੀਕੇ ਨਾਲ ਹੀ ਏ ਜਾਵੇਗਾ। ਅਗਲੀ ਲਗਾ ਮਾਤਰਾ ਹੈ ਦੁਲਾਵਾਂ। ਜਿਵੇਂ ਆਪਾਂ ਲਾਂ ਲਿਖੀ ਸੀ, ਬਿਲਕੁਲ ਉਸੇ ਤਰੀਕੇ ਨਾਲ ਅੱਖਰ ਦੇ ਉੱਪਰ ਲਿਖੀ ਜਾਂਦੀ ਹੈ, ਪਰ ਇੱਕ ਲਾਈਨ ਦੀ ਬਜਾਏ ਤੇ ਤੁਸੀਂ ਦੋ ਲਾਈਨਾਂ ਦਾ ਇਸਤੇਮਾਲ ਕਰਦੇ ਹੋ। ਸੋ ਇਹ ਊੜੇ ਅਤੇ ਈੜੀ ਤੋਂ ਬਗੈਰ ਬਾਕੀ ਸਾਰੇ ਅੱਖਰਾਂ ਨਾਲ ਲਿਖੀ ਜਾਂਦੀ ਹੈਗੀ ਹੈ।
ਇੱਥੇ ਹੁਣ ਤੁਸੀਂ ਫਿਰ ਹਾਹੇ ਦਾ ਧਿਆਨ ਦੇਣਾ ਹੈ। ਜੇ ਹਾਹਾ ਵਿਚਕਾਰਲਾ ਵਰਨ ਹੈ ਅਤੇ ਉਸ ਤੋਂ ਪਹਿਲੇ ਵਾਲੇ ਵਰਨ ਦੀ ਜਿਹੜੀ ਆਵਾਜ਼ ਹੈ ਉਹ ਐ ਵਿੱਚ ਆ ਰਹੀ ਹੈਗੀ ਹੈ, ਸੋ ਸਿਹਾਰੀ ਜਿਹੜੀ ਹੈ ਉਹ ਹਾਹੇ ਨਾਲ ਲੱਗੇਗੀ। ਜਿਵੇਂ ਤੁਸੀਂ ਲਿਖਣਾ ਹੈ ਸ਼ਹਿਰ, ਸੋ ਸ਼ਸ਼ੇ ਦੇ ਨਾਲ ਆਵਾਜ਼ ਐ ਦੀ ਆ ਰਹੀ ਹੈ, ਫਿਰ ਬਣ ਰਿਹਾ ਹੈ ਸ਼ਹਿਰ। ਇੱਥੇ ਸ਼ਸ਼ੇ ਦੇ ਉੱਤੇ ਦੁਲਾਵਾ ਲਾਉਣ ਦੀ ਬਜਾਏ ਤੁਸੀਂ ਸ਼ਸ਼ਾ, ਹਾਹੇ ਨੂੰ ਸਿਹਾਰੀ ਅਤੇ ਰਾਰਾ, ਫਿਰ ਇਹਦਾ ਸ਼ਹਿਰ ਲਿਖੋਗੇ। ਅਗਲੀ ਲਗਾ ਮਾਤਰਾ ਹੈ ਹੋੜਾ। ਅੱਖਰ ਦੇ ਉੱਪਰ ਲਿਖੀ ਜਾਂਦੀ ਹੈ। ਐੜੇ ਅਤੇ ਈੜੀ ਨੂੰ ਛੱਡ ਕੇ ਤੁਸੀਂ ਬਾਕੀ ਸਾਰੇ ਵਰਣਾਂ ਨਾਲ ਇਹਦਾ ਇਸਤੇਮਾਲ ਕਰ ਸਕਦੇ ਹੈਗੇ। ਜਦੋਂ ਅਸੀਂ ਹੋੜਾ ਪਾਉਂਦੇ ਹਾਂ, ਇਹਨੂੰ ਲਿਖਣਾ ਬਹੁਤ ਹੀ ਜ਼ਿਆਦਾ ਆਸਾਨ ਹੁੰਦਾ ਹੈ। ਆਵਾਜ਼ ਆਉਂਦੀ ਹੈ ਓ ਦੀ, ਜਿਵੇਂ ਆਪਾਂ ਲਿਖਣਾ ਹੋਵੇ ਘੋੜਾ ਜਾਂ ਰੋੜਾ ਜਾਂ ਫਿਰ ਮੋਰ, ਨੋਟ। ਸੋ ਇਹ ਆਸਾਨੀ ਨਾਲ ਲਿਖਿਆ ਜਾਂਦਾ ਹੈਗਾ। ਜਦੋਂ ਅਸੀਂ ਊੜੇ ਦੀ ਗੱਲ ਕਰਦੇ ਹਾਂ ਤੇ ਇੱਥੇ ਸਿੱਧਾ ਹੋੜਾ ਨਹੀਂ ਲੱਗਦਾ ਹੈ, ਪਰ ਊੜੇ ਦਾ ਜੇ ਉੱਪਰੋਂ ਮੂੰਹ ਖੋਲ ਦਿੱਤਾ ਜਾਂਦਾ ਹੈ, ਸੋ ਇਹ ਓ ਦੀ ਆਵਾਜ਼ ਦੇਣ ਲੱਗ ਜਾਂਦਾ ਹੈ, ਜਿਵੇਂ ਕਿ ਓਪਰਾ ਜਾਂ ਫਿਰ ਓਟ। ਅਖੀਰਲੀ ਲਗਾ ਮਾਤਰਾ ਹੈ ਕਨੌੜਾ। ਇਹ ਵੀ ਅੱਖਰ ਦੇ ਉੱਪਰ ਹੀ ਲਿਖਿਆ ਜਾਂਦਾ ਹੈ। ਜਿਵੇਂ ਆਪਾਂ ਹੋੜਾ ਪਾਇਆ ਸੀ, ਬਿਲਕੁਲ ਉਸੇ ਤਰੀਕੇ ਨਾਲ ਹੀ ਇਹਨੂੰ ਲਿਖਣਾ ਹੈ ਤੇ ਛੋਟੀ ਜਿਹੀ ਹੋਰ ਲਾਈਨ ਦੀ ਤੁਹਾਨੂੰ ਇੱਥੇ ਲੋੜ ਹੋਵੇਗੀ। ਊੜੇ ਅਤੇ ਈੜੀ ਨੂੰ ਛੱਡ ਕੇ ਬਾਕੀ ਸਾਰੇ ਅੱਖਰਾਂ ਦੇ ਨਾਲ ਤੁਸੀਂ ਕਨੌੜੇ ਦੀ ਵਰਤੋਂ ਕਰ ਸਕਦੇ ਹੈਗੇ। ਸੋ ਕਨੌੜੇ ਨਾਲ ਜਿਹੜੇ ਸ਼ਬਦ ਬਣਦੇ ਹਨ, ਉਹਨਾਂ ਵਿੱਚੋਂ ਕੁਝ ਹਨ ਧੌਣ, ਨੌਕਰ, ਚੌਥਾ, ਕੌਲੀ। ਸੋ ਵੱਖ-ਵੱਖ ਤਰ੍ਹਾਂ ਨਾਲ ਤੁਸੀਂ ਇਹਨਾਂ ਅੱਖਰਾਂ ਦੇ ਉੱਤੇ ਜਦੋਂ ਇਹਨਾਂ ਲਗਾ ਮਾਤਰਾ ਦਾ ਇਸਤੇਮਾਲ ਕਰਦੇ ਹੋ ਤਾਂ ਬਹੁਤ ਸਾਰੇ ਹੋਰ ਸ਼ਬਦ ਤੁਸੀਂ ਤਿਆਰ ਕਰ ਸਕਦੇ ਹੈਗੇ।